ਮੈਂ ਪਹਿਲਾਂ ਖਰੀ ਗੱਲ ਕਰਦਾ ਨਾ, ਮੈਂ ਕਦੋਂ ਨਾ ਡਰ ਦਬਾਈ ਨਾਲ ਗੱਲ ਕੀਤੀ ਆ, ਨਾ ਆਪਾਂ ਕਿਸੇ ਚੀਜ਼ ਦਾ ਓਹਲਾ ਕਰਿਆ। ਜੋ ਕਹਿਣਾ ਵੀਡੀਓ 'ਚ ਕਹਿਣਾ। ਵੀਰੇ, ਆ ਕੌਲੀਆਂ ਨਾਲ ਆਟਾ ਪਾ ਕੇ ਇਹ 20 ਕਿਲੋ ਨਹੀਂ ਦਿੰਦੀਆਂ। ਹਾਂ, ਵਾਲੀ ਵੀਡੀਓ ਪੈਣ ਲੱਗੀ ਵੀਰੇ ਅੱਜ। ਤੇ ਭੈਣ ਭਰਾ ਦੇ ਫੋਨ ਆਈ ਜਾਂਦੇ, ਸਗੋਂ ਇੱਕ ਬਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਹੁਣ ਮੈਂ ਪੈਸੇ ਇਕੱਠੇ ਕਰੀ ਬੈਠਾ, ਕਿੱਦਾਂ ਹੁਣ ਤੂੰ ਵੀਡੀਓ ਨਹੀਂ ਪਾਈ। ਤੇ ਮੈਂ ਕਿਹਾ ਯਾਰ ਵੀਰੇ, ਵੀਡੀਓ ਮਾਲ ਕੁਛ ਵਿਕ ਜਾਂਦਾ ਤੇ ਆਉਂਦਾ ਵਿਕ ਜਾਂਦਾ ਹਨਾ।
ਠੀਕ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਸੱਤ ਤਾਂ ਬਾਈ ਕੋਲ ਹੀਫਰਾਂ ਨੇ ਜੀ ਤੇ ਇੱਕ ਬਾਈ ਕੋਲ ਕੱਟੀ ਆ ਮੋਹਰਾ ਦੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬੈਠੂਗਾ, ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸੰਦੀਪ ਸਿੰਘ ਹੈ, ਸ਼ਹਿਰ ਆਪਣਾ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਵੀਰੇ 8437468152 ਜੀ।
ਠੀਕ ਆ ਵੀਰੇ।
ਹਾਂਜੀ, ਆਪਾਂ ਮਾੜਾ ਦੱਸ ਦਈਏ ਵੀਰੇ, ਜਦੋਂ ਆਪਾਂ ਮੋਗੇ ਤੋਂ ਜਾਂਦੇ ਜਲੰਧਰ ਨੂੰ, ਆਪਣਾ ਮੋਗੇ ਤੋਂ ਉਹ ਰੋਡ ਤੇ ਉੱਤੇ ਸ਼ਹਿਰ ਆਉਂਦਾ ਵਾ।
ਹਾਂਜੀ।
ਆਪਣਾ ਮੋਗੇ ਤੋਂ ਵੀਰੇ 15 ਕਿਲੋਮੀਟਰ ਆ। ਜੇ ਆਪਣਾ ਕੋਈ ਭੈਣ ਭਰਾ ਆਉਂਦਾ ਕੋਟ ਈਸੇ ਖਾਂ ਤੋਂ ਆਉਂਦਾ, ਮੰਨ ਲਓ ਅੰਮ੍ਰਿਤਸਰ ਸਾਈਡ ਤੋਂ, ਮਖੂ ਸਾਈਡ ਤੋਂ, ਫਿਰ ਕੋਟ ਈਸੇ ਖਾਂ ਤੋਂ 7 ਕਿਲੋਮੀਟਰ ਆ। ਤੇ ਜੇ ਆਪਾਂ ਆਉਂਦੇ ਆ ਸ਼ਾਹਕੋਟ ਜਲੰਧਰ ਏਰੀਏ ਤੋਂ, ਫਿਰ ਆਪਣਾ ਹੈਗਾ 20 ਕਿਲੋਮੀਟਰ ਜੀ।
ਠੀਕ ਆ ਵੀਰੇ। ਤੇ ਅੱਜ ਆਪਣੇ ਕੋਲ ਨਗ ਹੈਗੇ ਆ 8 ਜੀ?
ਹਾਂਜੀ, 8 ਨਗ ਆ ਵੀਰੇ।
ਇੱਕ ਕੱਟੀ ਆ ਤੇ
ਮਾਲ ਵੀਰੇ ਹੁਣ ਆਪਣੇ ਕੋਲ ਰੂਟੀਨ ਚ ਆਈ ਜਾਂਦਾ, ਸਵੇਰੇ 5-7 ਨਗ ਵਿਕ ਵੀ ਗਏ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੱਧਰੋਂ ਕਰਕੇ ਵੀਰੇ ਸ਼ੁਰੂ?
ਆਪਾਂ ਕੱਟੀ ਤੋਂ ਕਰਿਓ ਆ। ਫੋਨ ਬੜੇ ਦਿਨਾਂ ਬਾਅਦ ਵੀਡੀਓ ਪੈਣ ਲੱਗੀ ਵੀਰੇ ਅੱਜ। ਤੇ ਭੈਣ ਭਰਾ ਦੇ ਫੋਨ ਆਈ ਜਾਂਦੇ, ਸਗੋਂ ਇੱਕ ਬਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਹੁਣ ਮੈਂ ਪੈਸੇ ਇਕੱਠੇ ਕਰੀ ਬੈਠਾ, ਕਿੱਦਾਂ ਹੁਣ ਤੂੰ ਵੀਡੀਓ ਨਹੀਂ ਪਾਈ।
ਠੀਕ ਆ।
ਤੇ ਮੈਂ ਕਿਹਾ ਯਾਰ ਵੀਰੇ, ਵੀਡੀਓ ਮਾਲ ਕੁਛ ਵਿਕ ਜਾਂਦਾ ਤੇ ਆਉਂਦਾ ਵਿਕ ਜਾਂਦਾ ਹਨਾ।
ਠੀਕ ਆ।
ਤੇ ਚਲੋ ਫਿਰ ਹਾਂਜੀ ਹਾਂਜੀ, ਕਈ ਭੈਣ ਭਰਾ ਵਿਚਾਰੇ ਵੇਟ ਕਰਦੇ ਆ।
ਨਹੀਂ ਸਮਾਂ ਲੱਗਦਾ। ਠੀਕ ਆ।
ਵੀ ਚਲੋ ਮਾਲ ਲੈਣਾ ਹੁੰਦਾ ਜਿਵੇਂ ਹਨਾ।
ਇਹਨਾਂ ਦੀ ਉਮਰ ਪਹਿਲਾਂ ਹੀ ਦੱਸਦੀ ਬਾਈ।
ਇਹ ਵੀਰੇ ਦੰਦਾਂ ਦੀਆਂ ਵੱਛੀਆਂ ਬਾਹਲੀਆਂ, ਮੰਨ ਲਓ ਵੀ ਕੋਈ ਦੋ ਦੰਦ ਆ, ਕੋਈ ਚਾਰ ਦੰਦ ਆ, ਪੱਕੀ ਵੱਛੀ ਨਹੀਂ ਕੋਈ ਵੀ ਹੈਗੀ, ਉਹਦੀ ਆਪਣੀ ਗਾਰੰਟੀ ਹੋਊ।
ਅੰਦਰ ਦੀ ਗਾਰੰਟੀ।
ਅੰਦਰ ਦੀ ਗਾਰੰਟੀ ਵੀਰੇ, ਹਰ ਚੀਜ਼ ਦੀ ਗਾਰੰਟੀ ਲਵਾਂਗੇ ਆਪਾਂ। ਆਪਾਂ ਉਹ ਕੰਮ ਨਹੀਂ ਕਰਦੇ, ਆਪਾਂ ਹਰ ਚੀਜ਼ ਦੀ ਗਾਰੰਟੀ ਲੈ ਲਾਂਗੇ।
ਠੀਕ ਹੈ ਜੀ।
ਠੀਕ ਆ। ਇੱਕ ਵੀਰੇ ਗੱਲ ਤੁਹਾਨੂੰ ਦੱਸਦਾ ਮੈਂ, ਇਹਦੇ 'ਚ 15,000 ਰੁਪਏ ਦਾ ਭਾਅ ਰਹਿਣਾ। 15,000 ਦੇ ਵਿੱਚ ਵੀਰੇ ਆਪਾਂ ਝੂਠ ਮਾ ਚਾਰ ਫੀਡ ਦੀਆਂ ਬੋਰੀਆਂ ਵਧੀਆ ਹੁੰਦੀਆਂ ਵੱਛੀਆਂ ਨੂੰ ਪਾਉਣ ਵਾਲੀਆਂ।
ਚੰਗੀ।
ਤੇ 15,000 ਰੁਪਏ ਪਿੱਛੇ ਕਿਉਂ ਪਾਊਡਰ ਰੋੜਾਂਗੇ?
ਇਹ ਤਾਂ ਗੱਲ।
ਤੇ ਇੱਕ ਦੋ ਬੰਦੇ ਮੇਰੇ ਇਹੋ ਜਿਹੇ ਵੀ ਜਿਹੜੇ ਵੀਡੀਓ ਵੇਖ ਕੇ ਬੈਡ ਕਮੈਂਟ ਕਰਦੇ ਆ। ਠੀਕ ਆ, ਕਰਦੇ ਨਾ। ਤੇ ਭਰਾ ਉਹ ਜਿਹੜੇ ਹੁਣ ਮੈਂ 60 ਮਹੀਨੇ ਦੀਆਂ ਵੇਚਦਾ, ਸਾਰੇ ਭੈਣ ਭਰਾਵਾਂ 60 ਵੱਛੀਆਂ ਮੇਰੀਆਂ ਮਹੀਨੇ ਦੀਆਂ ਵਿਕਦੀਆਂ। ਤੇ ਵੀਰ ਜਿਹੜੇ ਜਿਹੜੇ ਭੈਣ ਭਰਾ ਦੂਈ ਤੀਜੀ ਵਾਰ ਲਈ ਜਾਂਦੇ ਆ, ਜੇ ਉਹਨਾਂ ਨੂੰ ਨਫਾ ਤਾਂ ਉਹ ਲਈ ਜਾਂਦੇ ਆ।
ਜਾਂ ਫਾਇਦਾ ਹੁੰਦਾ ਕੋਈ।
ਮੇਰੇ ਕਹਿਣ ਨਾਲ ਮੈਂ ਚੰਗਾ ਨਹੀਂ ਬਣਨਾ ਵੀ ਮੈਂ ਬਹੁਤ ਚੰਗਾ ਜੀ, ਮੈਂ ਬਹੁਤ ਚੰਗਾ, ਉਹ ਨਹੀਂ ਬਣਨਾਗਾ। ਭਰਾ ਜਿਹਨੂੰ ਕਾਰੋਬਾਰ ਦੇ ਵਿੱਚ ਜੇ ਕੁਝ ਦੀਂਹਦਾ ਤਾਂ ਆਪਣੇ ਕੋਲੇ ਅਗਲਾ ਆਉਂਦਾ, ਗਾਹਕ ਜੁੜਿਆ ਹੋਇਆ।
ਜਿਹੜਾ ਵੀਰ ਬੈਡ ਕਮੈਂਟ ਕਰਦਾ, ਵੈਸੇ ਫੋਨ ਲਾ ਲੇ ਆਪਾਂ ਨੂੰ।
ਵੀਰੇ ਉਹ ਫੋਨ ਲਾਵੇ, ਜੋ ਕੋਈ ਆਪਣੇ ਨਾਲ ਕੋਈ ਨਾਰਾਜ਼ਗੀ ਤਰਾਜ਼ਗੀ ਉਹ ਫੋਨ ਲਾ ਕੇ ਕਰੇ। ਤੇ ਪਰ ਮੈਂ ਕਿਸੇ ਨੂੰ ਕਹਿਣਾ ਨਹੀਂ ਚਾਹੁੰਦਾ ਵੀਰੇ, ਜਿਹਦੇ ਘਰੇ ਨਾ ਢੱਗੀ ਵੱਛੀ ਨਹੀਂ ਹੁੰਦੀ ਉਹ ਕਰਦਾ, ਜਿਹੜਾ ਭੈਣ ਭਰਾ ਇਹਨਾਂ ਚੀਜ਼ਾਂ ਨਾਲ ਜਿਹਦਾ ਚਾਅ ਆ ਤੇ ਪ੍ਰੇਮ ਆ, ਉਹ ਜਿਹਾ ਕਮੈਂਟ ਨਹੀਂ ਕਰਦਾ ਮਾੜਾ ਨਹੀਂ।
ਪਿਆਰ ਆ, ਉਹ ਨਹੀਂ ਕਰਦਾ। ਚਾਹੇ ਵੱਛੀ ਮਾੜੀ ਆ, ਚੰਗੀ ਆ, ਜਿਹੜਾ ਚੱਸ ਜਿਹਨੂੰ।
ਵੀਰ ਕੋਈ ਵੀ ਆ, ਇੱਕ ਚੀਜ਼ ਦੇਖੋ, ਅਸੀਂ ਆਪਣੀ ਮਿਹਨਤ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਹਨਾ? ਅਸੀਂ ਕਿਸੇ ਤੋਂ ਖੋਹਦੇ ਨਹੀਂ, ਖਿੱਚਦੇ ਨਹੀਂ, ਕੋਈ ਗਲਤ ਨਹੀਂ ਕਰਦੇ। ਜਿਹੜਾ ਭੈਣ ਭਰਾ ਸਾਡੇ ਤੋਂ ਲੈ ਕੇ ਆਂਦਾ, ਉਹ ਵੀ ਆਪਦੀ ਮਿਹਨਤ ਕਰੂਗਾ, ਜਾ ਕੇ ਪਾਲੂਗਾ, ਜੇ ਵੇਚਣੀਆਂ ਵਾ ਵੇਚੂਗਾ, ਜੇ ਦੁੱਧ ਪਾਉਣਾ ਦੁੱਧ ਪਾਊਗਾ। ਪਰ ਇਹ ਉਹ ਬੰਦੇ ਕਰਦੇ ਜਿਨ੍ਹਾਂ ਨੇ ਸਦਾ ਮਾਂ ਪਿਓ ਦੇ ਸਿਰ ਤੇ ਖਾਧਾ ਹੁੰਦਾ। ਆਪਣੀ ਮਿਹਨਤ ਨਹੀਂ ਕਿਸੇ ਨੇ ਦੇਖਣੀ, ਕਿਸੇ ਦੀ ਵੀ ਨਹੀਂ ਕੋਈ ਮਿਹਨਤ ਦੇਖਦਾ। ਪਰ ਆਹ ਗੱਲਾਂ ਵਾ ਤੇ ਕੋਈ ਨਹੀਂ, ਦੱਬ ਕੇ ਕਰੋ, ਜਿਹਨੇ ਬੈਡ ਕਮੈਂਟ ਕਰਨੇ ਆਪਾਂ ਨੂੰ ਕੋਈ ਪਰਵਾਹ ਨਹੀਂ, ਆਪਾਂ ਸਹੀ ਕੰਮ ਕਰਦੇ ਤੇ ਸਹੀ ਆ। ਠੀਕ ਆ।
ਜੇ ਆਪਾਂ ਡਿਲੀਟ ਕਰਨੇ ਹੋਣ ਤਾਂ ਡਿਲੀਟ ਵੀ ਕਰ
ਡਿਲੀਟ ਕਰ ਸਕਦੇ ਵੀਰੇ। ਇੱਕ ਗੱਲ ਹੋਰ ਸੁਣੀ, ਆਹ ਵੱਛੀਆਂ ਖੜੀਆਂ, ਕਿਹੜਾ 15,000 ਰੁਪਏ ਦੇ ਵਿੱਚ ਸਾਰੀ ਗਰੰਟੀ ਚੱਕਦਾ ਨਹੀਂ? ਕੋਈ ਚੱਕਦਾ?
ਹੁਣ ਜੀਹਤੋਂ ਆਪਾਂ ਲੈ ਕੇ ਆਂਦੀ ਆ, ਉਹਨੂੰ ਵੀ ਪਤਾ।
ਹਾਂ, ਉਹਨੂੰ ਵੀ ਪਤਾ।
ਫਰੀ ਤਾਂ ਆਈਆਂ ਨੀ।
ਫਰੀ ਤਾਂ ਆਈਆਂ ਨਹੀਂ। ਜਿਹਨੇ ਜੀਹਤੋਂ ਲਈਆਂ ਉਹਨੇ ਵੀਡੀਓ ਦੇਖਣੀ ਆ, ਜਿਹਨੂੰ ਦੇਣੀਆਂ ਉਹਨੇ ਵੀ ਵੇਖਣੀ ਆ। ਕੋਈ ਇੱਕ ਇੱਕ ਵੀਡੀਓ ਨਹੀਂ ਅਗਲਾ। ਹੁਣ ਮੇਰੇ ਕੋਲੋਂ ਬਾਈ ਹੁਣੀ ਦੋ ਚਾਰ ਵੱਛੀਆਂ ਲੈ ਗਏ ਆ, ਜਿੰਨੀ ਕੀਮਤ ਮੰਗੀ ਉਨੀਆਂ ਲੈ ਕੇ, ਬਹੁਤ ਵਧੀਆ ਕੀਮਤ ਤੇ ਵੱਛੀਆਂ ਸੇਲ ਕੀਤੀਆਂ ਆਪਾਂ। ਤੇ ਉਹਨਾਂ ਨੇ ਘਰੇ ਜਾ ਕੇ ਫੋਨ ਕੀਤਾ, ਕਹਿੰਦਾ ਸੰਦੀਪ ਵੀ ਮਨ ਖੁਸ਼ ਹੋ ਗਿਆ ਵੱਛੀਆਂ ਲੈ ਕੇ। ਯਾਰ ਉਹ ਭੈਣਾਂ ਭਰਾਵਾਂ ਦੇ ਨਾਲ, ਆਪਾਂ ਉਹਨਾਂ ਦੇ ਨਾਲ ਥੋੜੀ ਆ ਜਿਨ੍ਹਾਂ ਨੇ ਮਾੜੀ ਸੋਚ ਰੱਖਣੀ ਯਾਰ।
ਜੇ ਕੋਈ ਇੱਕ ਅੱਧਾ ਬੈਡ ਕਰ ਵੀ ਦਊ ਕੋਈ।
ਆਪਾਂ ਵੀਰੇ ਜਿਹੜੇ ਭੈਣ ਭਰਾਵਾਂ ਵਾਸਤੇ ਲਿਆਉਂਦੇ ਉਹਨਾਂ ਦੇ ਨਾਲ ਆਪਾਂ, ਠੀਕ ਆ, ਜਿਹੜੇ ਆਪਣੇ ਭੈਣ ਭਰਾ ਜੁੜੇ ਆ, ਆਪਾਂ ਨੂੰ ਪਿਆਰ ਕਰਦੇ, ਮਾਲ ਦਾ ਆਪਣੇ ਨਾਲ, ਆਪਾਂ ਉਹਨਾਂ ਵਾਸਤੇ ਲੈਂਦੇ ਯਾਰ, ਆਪਾਂ ਉਹਨਾਂ ਵਾਸਤੇ ਥੋੜੀ। ਜਿਹਨੇ ਵੱਛੀ ਤੇ ਵੀਰੇ 25,000 30,000 ਲਾਉਣਾ ਨਾ ਬਰਾੜ ਸਿਓ, ਉਹ ਕਦੇ ਮਾੜਾ ਨਹੀਂ ਕਹਿੰਦਾ ਕਾਰੋਬਾਰ ਨੂੰ, ਇਹ 7500 ਵਾਲਾ ਹੀ ਕਹਿੰਦਾ। ਹਾਂ, ਇੱਕ ਹੋਰ ਸੁਣਾ ਦੀਂ, ਮੈਂ ਪਹਿਲਾਂ ਖਰੀ ਗੱਲ ਕਰਦਾ ਨਾ, ਮੈਂ ਕਦੋਂ ਨਾ ਡਰ ਦਬਾ ਨਾਲ ਗੱਲ ਕੀਤੀ ਆ, ਨਾ ਆਪਾਂ ਕਿਸੇ ਚੀਜ਼ ਦਾ ਓਹਲਾ ਕਰਿਆ। ਜੋ ਕਹਿਣਾ ਵੀਡੀਓ 'ਚ ਕਹਿਣਾ। ਵੀਰੇ ਆ ਕੌਲੀਆਂ ਨਾਲ ਆਟਾ ਪਾ ਕੇ ਇਹ 20 ਕਿਲੋ ਨਹੀਂ ਦਿੰਦੀਆਂ। ਹਾਂ, ਵੀ ਸੁਪਨਾ ਲਿਆ ਵੀ ਅੱਜ ਵੱਛੀ ਲੈ ਕੇ ਗਏ ਤੇ ਤੜਕੇ ਨੂੰ ਸੂ ਪੈਣੀ ਆ, ਵੀਰਾ ਤੜਕੇ ਨੂੰ ਨਹੀਂ ਸੂਣੀ ਇਹ। ਇਹ ਤੇ ਮਿਹਨਤ ਕਰਨੀ ਪੈਣੀ ਜਾ ਕੇ।
ਜਿਗਰਾ ਰੱਖ ਕੇ।
ਹਾਂ, ਜਿਗਰਾ ਰੱਖ ਕੇ, ਇਹ ਜਿਗਰਾ ਰੱਖ ਕੇ ਫਿਰ 20-20 ਕਿਲੋ ਦੀਆਂ ਬਾਲਟੀਆਂ ਭਰਦੀਆਂ ਥੱਲੋਂ। ਐਂ ਤਾਂ ਵੀ ਮੁੱਖ ਮੋੜ ਜਾਂਦੀਆਂ ਅਗਲੇ ਤੋਂ। ਹਾਂਜੀ ਹਾਂਜੀ।
ਕੱਟੀ।
ਵਿਖਾਓ ਜੀ ਕੱਟੀ, ਹਾਂਜੀ।
ਸਿੰਗ ਸੁੰਗ ਬੜਾ।
ਬਹੁਤ ਚੰਗੀ ਕੱਟੀ ਆ, ਬਰੀਡ ਵਾਲੀ ਕੱਟੀ ਆ ਜੀ।
ਹਾਂਜੀ। ਚੈੱਕ ਕਰਾ।
ਹਾਂ, ਝੋਲੀ ਚੈੱਕ ਕਰਾ, ਚਾਰ ਥਣ ਬਹੁਤ ਸੋਹਣੇ ਥਣ, ਝੋਲੀ ਦੀ ਬਹੁਤ ਟੌਪ ਦੀ ਕੱਟੀ।
ਪਿਆ ਕੱਲਾ ਕੱਲਾ।
ਬਾਹਲੀ ਚੰਗੀ ਕੱਟੀ।
ਮੈਂ ਕਿਹਾ ਮੰਜਿਆਂ ਦੇ ਪਾਵੇ।
ਹਾਂ, ਇਹ ਵੀ ਆਪਾਂ ਆਪਣੇ ਸ਼ਹਿਰੋਂ ਕੱਟੀ ਲਈ ਆ। ਅਬ ਮੈਂ ਵੀ ਦਿਖਾ ਗਿਆ, ਬਹੁਤ ਕੱਟੀ ਜਾਤ ਵਾਲੀ ਆ।
ਜਾਤ ਦੱਸਦੀ ਆ, ਪਿੱਠ ਪੂੜਾ ਚੌੜਾ ਵੇਖੋ।
ਮੰਨ ਲਓ ਵੱਧ ਤੋਂ ਵੱਧ ਵੀਰੇ 6 ਮਹੀਨਿਆਂ ਚ ਟੀਕਾ ਲੈ ਲੂਗੀ। ਜਾਤ ਵਾਲੀ, ਜਿਹਨੇ ਜੱਤ ਵਾਲੀ ਕਹਿੰਦਾ, ਜੱਤ ਵਾਲੀ ਕੱਟੀ ਹੈ ਜੀ।
ਜੱਤ ਵਾਲੀ।
ਹਾਂਜੀ, ਹਾਂਜੀ।
ਤੋਰ ਦੀ ਵੀਰੇ ਥੋੜਾ ਥੋੜਾ।
ਤੋਰ ਦੇਣਾ ਮੈਂ।
ਪਿੱਠ ਪੂੜਾ ਵੀ ਚੰਗਾ, ਸਿੰਗ ਵੀ ਰਿੰਗ ਵਾਲਾ ਤਿਆਰ ਕਰ।
ਬਹੁਤ ਚੰਗੀ ਕੱਟੀ ਹੈ ਜੀ।
ਤੇ ਝੋਲੀ ਦਾ ਤਾਂ ਕੋਈ ਅੰਤ ਨਹੀਂ, ਹਰੇਕ ਕੱਟੀ ਦੇ ਹੈ ਜੀ ਝੋਲੀ ਨਹੀਂ।
ਨਹੀਂ, ਝੋਲੀ ਬਹੁਤ ਚੰਗੀ ਵੀਰੇ, ਗੈਪ ਬਹੁਤ ਹੈ ਝੋਲੀ ਚ ਹੁਣੇ, ਬਹੁਤ ਚੰਗੇ ਸਟਰਕਚਰ ਦੀ ਕੱਟੀ ਆ, ਪਿੱਠ ਪੂੜਾ ਬਹੁਤ ਚੌੜਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਚੰਗੀ ਹੈ ਜਿੰਨੀ ਹੈਗੀ ਆ, ਸ਼ੌਕੀਨ ਕਹਿ ਸਕਦੇ ਆ, 6 ਕੁ ਮਹੀਨੇ ਸਾਂਭ ਲਈ।
ਬਹੁਤ ਚੰਗੀ। ਹਾਂ, ਸੀਮਨ ਲੈ ਲੂਗੀ, ਲੈ ਲੂਗੀ ਵੀਰੇ।
ਸਹੀ ਗੱਲ ਆ। ਪਿੱਠ ਪੂੜੇ ਦੀ ਚੌੜਾਈ ਜ਼ਿਆਦਾ।
ਬਹੁਤ ਜ਼ਿਆਦਾ ਚੌੜਾਈ ਆ ਵੀਰੇ। ਚਲ ਆਪਾਂ ਵੀਰੇ ਕਹਿੰਦੇ ਨਹੀਂ, ਇੰਨੇ ਦੀ ਤਾਂ ਦੂਜੇ ਲੈ ਜਾਂਦੇ ਆ, ਜਿੰਨੇ ਦੀ ਆਪਾਂ ਕੱਟੀ ਦੇ ਦੇਣੀ ਆ, ਉਹ ਜਿਹੜੇ ਨਹੀਂ, ਆਪਾਂ ਤਾਂ ਵੀਰੇ ਕੰਮ ਕਰਦੇ ਨੂੰ ਗੱਲ ਕਰਦੇ ਆ।
ਉਹਨਾਂ ਦਾ ਕਾਹਨੂੰ ਦੇਣੀ।
ਭਾਅ ਬਹੁਤ ਜੇ ਤੇ ਵੀਰੇ ਬਰਾੜ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਆ, ਜੇ ਮਹਿੰਗੀ ਆਈ ਚੀਜ਼ ਮਹਿੰਗੀ ਵੇਚਣੀ, ਸਸਤੀ ਆਈ ਸਸਤੀ ਵੇਚ ਦੇਣੀ।
ਆਪਾਂ ਉਹ ਇੱਕ 70-75 ਹਜ਼ਾਰ ਦੀ ਵੀ ਵੇਚੀ ਸੀ।
ਹਾਂ, 75 ਦੀ ਕੱਟੀ ਵੇਚੀ ਸੀ ਆਪਾਂ। ਉਹ ਵੀ ਆਪਣਾ ਗਾਹਕ ਜੁੜਿਆ, ਬਾਈ ਨੇ ਵੇਖਣੀ ਵੀ ਆ, ਉਹ ਆਪਾਂ ਨੂੰ ਫੋਨ ਲਾਉਂਦੇ ਹਰ ਵੀਡੀਓ, ਜਿਹੜੀ ਚੀਜ਼ ਉਹਨਾਂ ਦੇ ਮਤਲਬ ਦੀ ਹੁੰਦੀ ਹੈ। ਹਾਂਜੀ ਹਾਂਜੀ।
ਠੀਕ ਆ।
ਹਾਂਜੀ, ਵਿਖਾ ਦੀ ਝੋਲੀ ਝਾਲੀ ਵਿਖਾ ਦੀ ਵੀਰੇ।
ਜਮਾ ਓਕੇ ਆ।
ਹਾਂਜੀ।
ਜਾਇਜ਼ ਡਿਮਾਂਡ।
ਜਾਇਜ਼ ਵੀਰੇ ਆਪਾਂ ਮੁੱਲ ਕਰ ਲਈਏ 32,000 ਕੱਟੀ ਦਾ, 30 ਕਰ ਲਈਏ।
ਪਰ ਆਪਾਂ 26,000 ਦੀ ਦੇਣੀ ਆ।
ਇਹ।
ਹਾਂ, ਅੱਜ ਉਹ ਬੰਦੇ ਦਾ ਸੁਪਨਾ ਪੂਰਾ ਹੋਣਾ ਜਿਹੜੇ ਵਿਚਾਰੇ ਡੇਲੀ ਫੋਨ ਲਾਉਂਦੇ ਆ। ਹੁਣ ਮਾਰਕੀਟ 'ਚ ਵੀਰੇ, ਚਲੋ ਅਸੀਂ ਕਿਸੇ ਵਪਾਰੀ ਨੂੰ ਨਹੀਂ ਕਹਿੰਦੇ, ਮਾਲ ਮਾਰਕੀਟ ਦੇ ਹਿਸਾਬ ਨਾਲ ਨਾ, ਰੇਟ ਮਾਰਕੀਟ ਦੇ ਹਿਸਾਬ ਨਾਲ ਚੱਲਣਾ ਕਿਸੇ ਚੀਜ਼ ਦਾ ਵੀ ਚੱਲਣਾ। ਤੇ ਪਰ ਅੱਜ ਆਪਾਂ ਨੂੰ ਥੋੜੀ ਭਾਅ ਚਾਹੀਦੀ, ਉਹਨੇ ਵੇਖਣੀ ਜਦੋਂ ਮੈਂ ਲਈ ਆ। ਭਾਅ ਚਾਹੀਦੀ ਤੇ ਭਾਅ ਜੀ ਦੇ ਦੇਣੀ।
ਭਾਅ ਜੀ ਦੇ ਕਿਉਂਕਿ ਪਿੰਡੋਂ ਹੀ ਲਈ ਆ, ਪਤਾ ਹੀ ਹੁੰਦਾ ਬੰਦੇ ਨੂੰ।
ਹਾਂਜੀ ਹਾਂਜੀ। ਬਹੁਤ ਚੰਗੀ ਮੈਂਹ ਦੀ ਕੱਟੀ ਆ, ਚੌੜਾਈ ਦੀ ਬਾਹਲੀ ਚੰਗੀ ਕੱਟੀ ਆ ਵੀਰੇ। ਹਾਂਜੀ।
ਤੇ 2 ਨੰਬਰ ਆ ਗਿਆ ਵੀਰੇ।
ਇਹ ਵੀਰੇ ਵੱਛੀਆਂ ਆਪਣੀਆਂ ਦੰਦਾਂ 'ਚ ਆ, ਠੀਕ ਹੈ ਜੀ। ਕੋਈ ਚਾਰ ਦੰਦ ਆ, ਕੋਈ ਛੇ ਦੰਦ ਆ, ਕੋਈ ਐਂ ਦੰਦਾਂ 'ਚ ਵੱਛੀਆਂ ਵਾ। ਤੇ ਫਿਰ ਆਪਾਂ ਕਹਿੰਦੇ ਗਾਰੰਟੀ ਹਰ ਚੀਜ਼ ਦੀ ਰੱਖਾਂਗੇ। ਹਾਂਜੀ ਹਾਂਜੀ।
ਠੀਕ ਆ। ਰੰਗ ਪ੍ਰਿੰਟ ਚੈੱਕ ਕਰ ਹਨਾ, ਪ੍ਰਿੰਟ ਸੋਹਣਾ।
ਬਾਹਲੀ ਚੰਗੀ ਆ ਵੀਰੇ।
ਝੋਲੀ ਆਪਾਂ ਬਾਅਦ ਚ
ਬਰੀਡ ਦੇਖੀ, ਚਾਰ। ਹਾਂਜੀ ਹਾਂਜੀ।
ਜਾਂ ਪ੍ਰਿੰਟ ਸੋਹਣਾ ਆ ਗਿਆ, ਰੰਗ ਪ੍ਰਿੰਟ ਪੂਰਾ ਚੰਗਾ, ਬਾਕੀ ਝੋਲੀ ਚੰਗੀ ਆ, ਸੋਹਣਾ ਥਣ ਦਾ ਸਾਈਜ਼ ਆ।
ਬਰੀਡ ਬਹੁਤ।
ਠੀਕ ਆ।
ਲੈ ਜੀ।
ਲੈ ਚੱਲੀ ਵੀਰੇ।
ਲੰਮੀ ਹੋ ਜੀ ਵੀਡੀਓ ਆ, ਬੰਨ੍ਹ ਦੀ ਬਾਈ, ਬੰਨੀ ਚੱਲੀ।
ਇਹਦੀ ਝੋਲੀ ਦਿਖਾ ਦੇ।
ਹਾਂ, ਦਿਖਾ ਦਾਂਗੇ ਸਰ, ਤਸੱਲੀ ਕਰਾ ਦਾਂਗੇ ਵੀਰੇ।
ਗੁਲਾਬੀ ਥਣ।
ਹਾਂਜੀ ਹਾਂਜੀ, ਦਿਖਾ ਦਿਓ। ਇਹ ਲਓ, ਚਾਰ ਥਣ, ਗੁਲਾਬੀ ਬਹੁਤ ਸੋਹਣੀ ਲੈ।
ਪਏ ਆ ਨਾ।
ਹਾਂਜੀ।
ਮੰਜੇ ਤੇ ਪਾਵੇ ਯਾਰ।
ਅੱਜ ਦਾ ਬੜਾ ਮੇਲਾ ਲੁੱਟਣ ਵਾਲਾ ਕੰਮ ਆ।
ਕੀ ਭਾਅ ਇਹਦਾ?
ਇਹ 15,000 ਦੇ ਦਿਆਂਗੇ ਵੀਰੇ।
15?
ਹਾਂ।
ਵੱਡਾ ਆਫਰ ਹੋਊ ਮਗਰੋਂ?
ਕਰ ਦਿਆਂਗੇ।
ਠੀਕ ਆ।
ਆ ਦੇਖੀ ਆ ਜਰਸੀ ਦਾ ਥਣ ਦਿਖਾਈ ਤੂੰ ਅੱਜ ਦੇਖੀ, ਚੀਜ਼ਾਂ ਦੇਖੀ ਅੱਜ।
ਆ ਗਈ ਜਰਸੀ। ਮੈਂ ਧੰਨ ਧੰਨ ਕਰਾਈ ਪਈ ਆ।
ਥਣ ਥਣ ਕਰਾਈ ਪਈ ਨਾ, ਹਿਮਾਚਲ ਵਾਲੀ ਨਹੀਂ ਆ ਜਾਂ ਥਣ ਕੱਢਦੀ।
ਹਿਮਾਚਲ ਵਾਲੀ ਸਾਬਤ ਕਰ ਦੇ।
ਹਾਂ, ਫ੍ਰੀ ਲੈ ਜੇ।
ਫ੍ਰੀ ਲੈ ਜੇ।
ਹੋਰ।
ਠੀਕ, ਐਡਾ ਕੱਦ ਹੀ ਨਹੀਂ ਹੁੰਦਾ ਉਹਦਾ।
ਯਾਰ ਗੱਲ ਜਿਹੜੀ ਕਹੀ ਉਹਦੇ ਤੇ ਝੂਠ ਸਾਬਤ ਕਰਦੇ ਤਾਂ ਵੀ ਫ੍ਰੀ ਲੈ ਜੇ ਯਾਰ ਬੰਦਾ।
ਠੀਕ ਆ।
ਓਏ ਉਹੋ ਜਿਹਾ ਕੰਮ ਨਹੀਂ ਬਰਾੜਾ ਕੀਤਾ ਆਪਾਂ।
ਠੀਕ ਆ, ਸਹੀ ਗੱਲ ਆ।
ਆਪੇ ਪਿਆਰ ਹੀ ਕਮਾਇਆ ਭੈਣਾਂ ਭਰਾਵਾਂ ਦਾ, ਪੈਸਾ ਨਹੀਂ।
ਖੜਨੀ ਖੁੜਨੀ ਚੈੱਕ ਕਰ ਬਰੀਡ।
ਆਪਣਾ ਨਾ ਮਾਨ ਨਹੀਂ ਕਰਦੇ, ਆਪਾਂ ਮਾਨ ਨਹੀਂ ਕਰਦੇ, ਨਾ ਵੇਚ ਨਾ ਲੈ ਕੇ ਵੱਛੀ ਵੇਚ ਜਾਂਦੇ ਬੰਦੇ ਆਪਣੀ।
ਅੱਛਾ।
ਇਹ ਵੀ ਗੱਲ ਕਹਿ ਦੇਣਾ ਮੈਂ ਨਾਲ।
ਠੀਕ ਆ।
ਹਾਂ, ਵੀ ਇਹ ਉਹਦੀ ਵੱਛੀ ਆ।
ਠੀਕ ਆ, ਇੰਨਾ
ਹਾਂ, ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਆਪਾਂ ਕੌਣ ਆ ਵੀਰੇ, ਆਪਾਂ ਤਾਂ ਕੁਝ ਵੀ ਹੈ ਨਹੀਂ।
ਠੀਕ ਆ। ਰੰਗ ਪ੍ਰਿੰਟ ਚੰਗਾ ਆਇਆ ਹੈ ਨਾ?
ਹਾਂ।
ਚੰਗਾ ਬੱਚਾ। ਤੇ ਇਹਦੀ ਡਿਮਾਂਡ ਬਾਈ?
ਇਹਦੀ ਵੀਰੇ 15,000 ਹੀ।
ਜੋੜਾ 2 ਤੇ 3 ਨੰਬਰ।
ਜੋੜੇ ਚ ਮਾਣ ਤਾਣ ਹੀ ਹੋਊਗਾ ਵੀਰੇ।
ਠੀਕ ਆ।
ਕਰ ਦਿਆਂਗੇ ਜ਼ਰੂਰ।
ਠੀਕ ਆ।
ਹਾਂਜੀ।
ਨਗ ਨੰਬਰ ਆ ਗਿਆ ਬਾਈ ਆਪਣਾ 4 ਜੀ।
ਹਾਂਜੀ, ਹਾਂਜੀ।
ਪ੍ਰਿੰਟ ਵੇਖ ਕੇ।
ਇਹ ਵੇਖ ਵੀਰੇ, ਇਹ ਅੱਜ ਦਾ ਬ੍ਰਾਂਡ ਆ।
ਇਹ ਅੱਜ ਦਾ ਬ੍ਰਾਂਡ ਆ।
ਚਾਰ ਹੀ ਥਣ।
ਕਰਦੀ ਕਬੂਤਰੀ ਵਰਗੀ।
ਹਾਂ ਹਾਂ, ਆ ਚੱਕ ਦੀ ਗੋਲ।
ਝੋਲੀ ਵੀ ਪੂਰੀ ਚੰਗੀ ਆ ਇਹਦੀ।
ਹਾਂਜੀ, ਕੋਈ ਨਹੀਂ, ਵਿਖਾ ਦਿੰਦੇ, ਤਸੱਲੀ ਕਰਾਵਾਂਗੇ ਆਪਾਂ।
ਖੜਨੀ ਖੁੜਨੀ ਨਖਰੇ ਵਾਲੀ ਆ ਪੂਰੀ। ਤੇ ਨਾਲ ਦੀ ਨਾਲ ਦੱਸ ਦੀ ਕਿਸੇ ਦੀ AI ਹੋਈ ਤਾਂ?
ਇਹ ਆਈ ਵੀਰੇ ਦੋ ਕੁ ਵੱਛੇ ਦੀ ਅੱਗੇ ਜਾ ਕੇ ਹੋਈ ਆ।
ਠੀਕ ਆ, ਇਹਨਾਂ ਦੇ ਨਹੀਂ ਹੋਈ।
ਹਾਂਜੀ, ਲਓ ਜੀ।
ਕਾਬਲ ਹੀ ਆ AI ਦੇ ਹਨਾ?
ਹਾਂਜੀ ਹਾਂਜੀ ਹਾਂਜੀ, ਲਓ ਜੀ।
ਰੰਗ ਪ੍ਰਿੰਟ ਪੂਰਾ ਚੰਗਾ ਆ ਗਿਆ ਵੀਰੇ, ਦੇਖ ਸਕਦੇ
ਇਹਦੇ ਬਰਾੜਾ ਅੱਜ ਦਾ ਬ੍ਰਾਂਡ ਆ ਇਹ।
ਬ੍ਰਾਂਡ।
ਜਾਣਦੇ?
ਬੰਦ ਜੀ ਬੰਦ। 4 ਨੰਬਰ ਦੀ ਡਿਮਾਂਡ ਜੀ?
ਵੀਰੇ ਮੰਗਣ ਨੂੰ ਆਪਾਂ ਤਾਂ 20 22,000 ਮੰਗ ਲੈਨੇ ਆ। ਨਹੀਂ, ਇਹ ਵੀ ਆਪਾਂ 15 ਹੀ ਦੇ ਦਾਂਗੇ।
ਇਹ ਵੀ 15 ਦੀ ਦੇ ਦਾਂਗੇ, ਇਹ ਵੀ ਗੱਲ ਸਹੀ ਆ।
ਹਾਂ, ਦੇਣ ਲੈਣ ਵਾਲਾ ਸੌਦਾ ਹੀ ਆ ਮਾਲ ਦਾ।
ਚਲੋ ਇਹ ਮੁੱਠੇ 'ਚ ਹੀ ਜਾਣ ਦੇ।
ਹਾਂ, ਜੋੜੇ 'ਚ ਮੰਨ ਲਾ, ਜੋੜੇ 'ਚ 15 ਹੀ ਜੇ ਜੋੜਾ ਲੈਂਦਾ।
ਠੀਕ ਆ।
ਹਾਂਜੀ ਹਾਂਜੀ।
ਇਹਦੀ ਪਹਿਲਾਂ ਝੋਲੀ ਚੈੱਕ ਕਰਾ। ਮੈਂ ਬਹੁਤ ਟਾਈਮ ਦਾ
ਇਹਦਾ ਬਾਹਲੀ ਜੀ, ਇਹਦਾ ਬਾਹਲੀ ਜ਼ਿਆਦਾ ਨਜਾਇਜ਼ ਹੀ ਚੰਗੀ ਆ ਬਰਾੜਾ।
ਨਜਾਇਜ਼ ਹੀ ਚੰਗੀ ਆ।
ਲੈ।
ਇਹ ਪੱਟੀ ਬੈਠੀ AI ਵਗੈਰਾ ਤਾਂ ਨਹੀਂ ਹੋਈ?
ਇਹਦੇ ਲੱਗਿਆ ਸੀ ਮਨ ਵੀਰੇ।
ਠੀਕ ਆ, ਕਰੋ ਥਣ ਚੈੱਕ।
ਹਾਂ, ਲੱਗਿਆ।
ਚਲੋ ਕਰਮ ਵਾਲੀ ਗੱਭਣ ਨਿਕਲੇ ਆਪਾਂ ਤਾਂ ਕਹਿਣਾ, ਪਰ ਸੌਦਾ ਖਾਲੀ ਮੰਨ ਕੇ ਜਾ।
ਬਾਹਲੀ ਚੰਗੀ। ਸਿਰਫ ਵੀਰੇ ਗੱਲ ਪਤਾ ਕੀ ਆ, ਇਹਦੇ 250 ਰੁਪਈਆ ਲੱਗਣਾ ਨੇ, ਦੁੱਗਣੇ ਰੁਪਈਆਂ ਦੀ ਹੋਈ ਨਹੀਂ, ਜਾ ਕੇ ਰਬੜਾਂ ਚੜ ਜਾਣ ਬਸ।
ਹਾਂ, ਸਿੰਗ ਤੇ।
ਹਾਂ। ਉਹ ਯਾਰ ਖੁੱਲਾ ਹੀ ਚੈਲੰਜ ਆ, ਦੇਵੇ ਭਾਅ ਕੋਈ ਇਹੋ ਜਿਹੀਆਂ ਚੀਜ਼ਾਂ ਦੇ ਇਹੋ ਜਿਹੇ ਕੱਢ ਕੇ। ਲੈ।
ਠੀਕ ਆ, ਲਓ।
ਬਰਾੜਾ
ਮੈਂ ਕਿਹਾ ਜੇ ਸਿੰਗ ਨਾ ਨਾ ਹੁੰਦੇ, ਆਏ ਹਾਏ, ਬਹਿ ਜਾ ਬਹਿ ਜਾ ਕਰਾ।
ਅੱਜ ਵੀ ਇਹਨੇ ਬਹਿ ਜਾ ਬਹਿ ਜਾ ਕਰਾਉਣੀ ਆ।
ਅੱਜ ਇਹ ਵੀ ਬਹਿ ਜਾ ਬਹਿ ਜਾ ਕਰਾਊਗੀ।
ਹਾਂ ਨਹੀਂ ਮਿਲਦਾ।
ਆਹ ਪ੍ਰਿੰਟ ਨਹੀਂ ਮਿਲਦਾ ਕਿਤੇ, ਫੇਸ ਕੁਆਲਿਟੀ ਦਿਖਾ ਦੀ ਮਾੜੀ ਜੀ।
ਲੈ ਵੀਰੇ ਦਿਖਾ ਨਾ, ਸਾਰੀਆਂ ਖੂਬੀਆਂ ਪੂਰੀਆਂ।
ਨਾ ਇਹ ਝੋਲੀ ਮਿਲੇ ਇਹਦੀ।
ਕਹਿੰਦੇ ਹੁੰਦੇ ਰੱਬ ਇੱਕ ਅੱਧੀ ਬੱਜ ਬਰਾੜਾ ਰੱਖ ਜਾਂਦਾ, ਜੇ ਨਾ ਰੱਖਦਾ ਮੈਂ ਵੀ 50,000 ਮੰਗ ਕੇ ਫੋਨ ਮਾਰਕ ਨਹੀਂ ਚੱਕਣਾ ਸੀ।
ਸਾਰੀਆਂ ਖੂਬੀਆਂ ਰੱਖ ਜਾਂਦਾ। ਠੀਕ ਆ।
ਹਾਂ, ਮੈਂ ਝੂਠ ਨਹੀਂ ਬੋਲਦਾ ਤੇ ਪਰ ਅੱਜ ਇਹ ਵੀ ਭਾਜ ਹੀ ਜਾਣੀ ਆ।
ਕਿੰਨੇ ਚ?
ਇਹ 20,000 ਰੁਪਇਆ ਮੁੱਲ ਇਹਦਾ, ਮਾਨ ਤਾਨ ਇਹਦਾ ਵੀ ਕਰਾਂਗੇ।
ਮਾਣ ਤਾਣ ਕਰ ਦਾਂਗੇ।
ਹਾਂ, ਇਹਦਾ ਰਬੜਾਂ ਚੜ ਜਾਣਗੀਆਂ, 250 ਰੁਪਇਆ ਲੱਗਣਾ।
ਸਹੀ ਗੱਲ ਆ। ਫਿਰ ਤਾਂ ਬਾਈ 50,000 ਨੂੰ ਫਿਰ ਦੁਨੀਆ ਨੇ ਵੀ ਉੱਤੋਂ ਦੀ ਹੋ ਹੋ ਡਿੱਗਣਾ ਸੀਗਾ।
ਆ ਬੰਦੀ ਬਈ ਬਾਈ, ਚੀਜ਼ ਹੀ ਬੜੀ ਨਜਾਇਜ਼ ਹੀ ਚੰਗੀ ਹੈ।
ਨਜਾਇਜ਼ ਹੀ ਚੰਗੀ ਆ।
ਫਿਰ ਆਪਾਂ ਕਹਿੰਦੇ ਆ ਬਰਾੜਾ ਆਪਾਂ ਭੈਣ ਭਰਾਵਾਂ ਨਾ।
6 ਨੰਬਰ ਨਗ ਆ ਗਿਆ ਬਾਈ।
ਹਾਂਜੀ, 6 ਨੰਬਰ।
ਠੀਕ ਹੈ ਜੀ।
ਚਾਰ ਹੀ ਥਣ ਦਿਖਾ ਦੇ ਵੀਰੇ, ਮੋਟੇ ਥਣ
ਇਹਦੀ ਵੀ ਝੋਲੀ ਚੈੱਕ ਕਰਾ ਦਿੰਨੇ, ਕੋਈ ਗੱਲ ਨਹੀਂ।
ਦਿਖਾ ਦੇ।
ਇੱਕ ਮਿੰਟ, ਡਰਦੀ ਆ ਥੋੜਾ ਜਿਹਾ, ਕੋਈ ਗੱਲ ਨਹੀਂ, ਬਾਅਦ ਚ ਦਿਖਾ।
ਕੋਈ ਨਹੀਂ, ਮੈਂ ਵਿਖਾ ਲਓ ਹੁਣ, ਦਿਖਾਓ ਦਿਖਾਓ, ਤਸੱਲੀ ਕਰਾ ਦਿਓ, ਤਸੱਲੀ ਕਰਾ ਦਿਓ, ਥੋੜੀ ਡਰਦੀ ਹੈ।
ਲਓ ਜੀ,
ਮੋਟੇ ਥਣ ਚਾਰ ਹੀ।
ਲੈ ਚੱਲ ਕੋਈ ਨੀ। ਬਾਕੀ ਆਪਣੀ ਗਾਰੰਟੀ ਆ ਫੁੱਲ।
ਹਾਂਜੀ ਹਾਂਜੀ
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ ਹਨਾ, ਪਿੱਠ ਪੂੜਾ ਵੀ ਚੰਗਾ ਇਹਦਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਬੱਸੀ ਹੈ,
ਲਓ ਜੀ, ਦੇਖ ਸਕਦੇ ਚੰਗਾ ਬੱਚਾ।
ਬਹੁਤ ਚੰਗੀ,
ਉਹ ਵੀ ਨਿੱਗਰ ਆ।
ਬਹੁਤ ਨਿੱਗਰ ਵੱਛੀ। ਇਹਦੀ ਏਆਈ ਹੋਈ ਹੈ।
ਇਹਦੀ ਹੋਈ ਵੀ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਆ ਬੰਦ। ਹਾਂ, ਇਹਨੂੰ ਤਾਂ ਅੱਧੇ ਮਹੀਨੇ ਨੇੜੇ ਹੋ ਗਈ।
ਇਹਦੀ ਡਿਮਾਂਡ ਫਿਰ?
ਇਹਦੀ ਡਿਮਾਂਡ ਵੀ 15,000 ਦੀ ਦੇਵਾਂਗੇ।
7 ਨੰਬਰ ਨਗ ਆ ਵੱਡੀਆਂ ਆ ਗਈਆਂ ਹਨਾ।
ਹਾਂਜੀ, ਆਹ ਜੋੜਾ ਵੱਡੀਆਂ ਵੱਛੀਆਂ ਵਾ ਫੁੱਲ, ਇਹਨਾਂ ਦੋਨਾਂ ਦੀ ਏਆਈ ਹੋਈ ਹੈ ਬਾਈ।
ਕੱਦ ਕੁੱਦ ਚੰਗਾ ਇਹਨਾਂ ਦੋਨਾਂ ਦੀ ਹੋਈ ਵੀ ਆ।
ਹਾਂ, ਤੋਰਦੇ ਵੀਰੇ, ਬੋਲੀ ਚੰਗੀ ਨਜਾਇਜ਼ ਵੱਡੀਆਂ।
ਠੀਕ ਆ। ਖੜਨੀ ਖੁੜਨੀ ਪੂਰੀ ਚੰਗੀ ਆ ਹਨਾ ਇਹਦੀ, ਬੇਲ ਬੂਲ ਪੂਰੀ ਚੰਗੀ ਆ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ,
ਸੋਹਣਾ ਥਣਾਂ ਦਾ ਸਾਈਜ਼ ਆ।
ਲੈ ਖੜਨੀ ਦੇਖੀ ਬਰਾੜਾ ਵੱਛੀਆਂ ਦੀ, ਫੇਸ ਦੀ ਕੁਆਲਿਟੀ ਵੀ ਬੋਦੀ ਵਾਲੀਆਂ ਵੱਛੀਆਂ। ਲੈ ਇਹਨੂੰ ਕਰ ਲੈ, ਠੀਕ ਹੈ ਜੀ, ਠੀਕ ਹੈ ਜੀ।
ਸਹੀ ਗੱਲ ਆ। ਪ੍ਰਿੰਟ ਪ੍ਰੁੰਟ ਪੂਰਾ ਸੋਹਣਾ ਆਇਆ ਹਨਾ।
ਥਣ ਵਿਖਾ ਦੇ ਚਾਰੇ ਬਾਈ,
ਲਓ ਜੀ, ਕਰ ਲਓ ਚੈੱਕ।
ਕੋਈ ਲਿੱਸੀ ਫਿੱਕੀ ਮੰਨ ਕੇ ਨਾ ਆਵੇ। ਹਾਂਜੀ ਵਧੀਆ, ਬਾਕੀ ਜਿੰਨੀਆਂ ਵੱਛੀਆਂ ਵਧੀਆ ਵਾ।
ਵਧੀਆ। ਆਹ ਦਾ ਮੰਨ ਲਓ ਜੇ ਗੱਭਣ ਨਿਕਲੇ ਤਾਂ ਚਲੋ ਅਗਲੇ ਦੀ ਕਿਸਮਤ, ਨਹੀਂ 20 ਦਿਨ ਤਾਂ ਆਏ ਲੈ ਹਨਾ। ਤੇ ਪੂਰੀ ਚੰਗੀ ਆ, ਇਹਦਾ ਫੁੱਲ ਹੀ AI ਦੇ ਕਾਬਲ ਆ।
ਇਹ ਤਾਂ ਵੀਰੇ ਵੱਛੀਆਂ ਬਾਹਲੀਆਂ ਚੰਗੀਆਂ। ਹਾਂ,
8 ਨੰਬਰ ਇਹਦੀ ਡਿਮਾਂਡ ਬਈ ਸੱਚ 7 ਨੰਬਰ ਦੀ ਤੇ 8 ਨੰਬਰ ਦੀ ਹੈਗੀ ਜੀ।
ਇਹਦੀ 15,000 ਦੀ, ਇਹਦੀ 15,000 ਦੀ। ਦਿਖਾਇਓ ਫੇਸ, ਦਿਖਾਇਓ ਵੱਛੀ ਦਾ, ਬਹੁਤ ਚੰਗੀ ਵੱਛੀ ਆ।
ਇਹਦੀ 15,000। ਪ੍ਰਿੰਟ ਇਹਦਾ ਵੀ ਸੋਹਣਾ ਆਇਆ ਹਨਾ। ਇਹਦੇ ਵੀ ਨਹੀਂ ਕੋਈ ਫੋੜ ਛਾਂਗ।
ਨਹੀਂ ਜੀ ਨਹੀਂ, ਫੋੜ ਛਾਂਗ ਨਹੀਂ, ਚਾਰ ਹੀ ਥਣ ਵਿਖਾ ਦੇਣੇ ਇੱਥੇ ਆ ਕੇ।
ਠੀਕ ਆ। ਰੰਗ ਪ੍ਰਿੰਟ ਪੂਰਾ ਚੰਗਾ ਆ ਗਿਆ ਹਨਾ।
ਹਾਂਜੀ ਹਾਂਜੀ, ਚਾਰ ਹੀ ਥਣ ਦਿਖਾ ਦੇਣੇ ਬੰਨ ਕੇ, ਝੋਲੀ ਜ਼ਿਆਦੇ ਆ ਜੀ।
ਠੀਕ ਆ। ਝੋਲੀ ਜ਼ਿਆਦੇ ਆ, ਢਿੱਲ ਬਾਹਲੀ ਆ ਹਨਾ ਝੋਲੀ 'ਚ।
ਹਾਂਜੀ, ਢਿੱਲ ਵਾਲੀ ਹੈ ਜੀ।
ਲੈ ਚੱਲੀ। ਪੂਰਾ ਸੋਹਣਾ ਰੰਗ ਪ੍ਰਿੰਟ ਆ, ਜਾਤ ਬਰੀਡ ਤੁਸੀਂ ਦੇਖ ਸਕਦੇ ਹੋ ਇਹਦੀ।
ਲੈ
ਇਹਦੀ ਵੀ ਡਿਮਾਂਡ 15,000। ਹੁਣ
ਹੁਣ ਵੀਰੇ ਆਪਾਂ ਦੇਖੋ ਇਹ ਚੀਜ਼ ਲਾਉਣੇ ਆ ਹਨਾ, ਜਿੰਨੀ ਜਿੰਨੀ ਆਪਾਂ ਵੱਛੀ ਦੇਈ ਜਾਂਦੇ, ਚਲੋ ਸਾਰੇ ਭੈਣ ਭਰਾਵਾਂ ਨੇ ਦੇਖਣੀ ਆ ਹਨਾ, ਸਾਰੇ ਪਸ਼ੂ ਪਾਲਦੇ ਵੀ ਆ ਵੀਰੇ। 15,000 ਰੁਪਇਆ ਦੁੱਧ ਪੀ ਜਾਣਾ, 15 ਤੋਂ ਵੀ ਜ਼ਿਆਦਾ ਦੁੱਧ ਪੀਊਗੀ, ਫੇਰ ਇਹ ਫੀਡ ਖਾਊਗੀ, ਫੇਰ ਇਹਨੇ ਪਾਲਣਾ ਪੋਸ਼ਣ ਕਿਤਨਾ। ਤੇ ਅੱਜ ਵੀਰੇ ਸੀਮਨ ਤੇ ਤਿਆਰ।
ਇਹ ਸੀਮਨ ਤੇ ਤਿਆਰ ਆ।
ਤੇ ਬਾਈ ਇੱਕ ਗੱਲ ਉਹ ਵੀ ਆ, ਜਿਨ੍ਹਾਂ ਨੂੰ ਆਪਾਂ 20-20 ਦਿਨ ਦੇ ਟੀਕੇ ਲੱਗੇ ਕਹਿ ਕੇ ਦਿੱਤੀਆਂ, ਉਹਨਾਂ ਦੀਆਂ ਗੱਭਣਾਂ ਵੀ ਨਿਕਲੀਆਂ, ਉਹਨਾਂ ਨੇ ਵੀਡੀਓ ਦੇਖਣੀ।
ਉਹਨਾਂ ਨੇ ਵੀਡੀਓ ਵੇਖਣੀ ਆ।
ਹਾਂ, ਉਹਨਾਂ ਨੇ ਵੀ ਵੇਖਣੀ। ਇਹ ਅਗਲੇ ਦੇ ਕਰਮ ਖੇਡਦੇ ਆ ਵੀਰੇ, ਅਸੀਂ ਚੰਗੀ ਵੀ ਨੀ ਰੋਕਣੀ, ਅਸੀਂ ਮਾੜੀ ਵੀ ਰੋਕਣੀ, ਅਸੀਂ ਤਾਂ ਅੱਜ ਆਈਆਂ ਤੜਕੇ ਵੇਖੀਏ, ਤੜਕੇ ਆਈਆਂ ਕੱਲ ਨੂੰ ਵੇਖੀਆਂ, ਸਾਡਾ ਮਾਲ ਵਿਕ ਜਾਣਾ।
ਇਹਦਾ ਸਰਕਲ ਚੱਲੀ ਜਾਣਾ
ਹਾਂ, ਇਹਦੇ ਵੀਰੇ ਥੋੜੇ ਡਰਦੀ ਹੈ, ਚਾਰ ਹੀ ਥਣ ਵੱਛੀ ਦੇ, ਥਣਾਂ ਦੀ ਗਾਰੰਟੀ ਹੈ।
ਬਸ, ਕੋਈ ਗੱਲ ਨੀ।
ਹਾਂਜੀ ਹਾਂਜੀ,
ਹੁਣ ਵੱਛੀਆਂ ਸੱਤੇ ਦੀਆਂ ਸੱਤੇ ਇਕੱਠੀਆਂ ਲੈ ਜੇ।
ਸੱਤੇ ਇਕੱਠੀਆਂ ਲਈਏ ਵੀਰੇ, ਬਣਦਾ ਤਾਂ ਆਪਣਾ ਹੈਗਾ 30 60 90 ਦੇ 1 ਲੱਖ ਤੇ 10,000 ਰੁਪਈਆ ਬਣਦਾ। ਜੇ ਕੋਈ ਇਕੱਠੀਆਂ ਲਊਗਾ ਹਨਾ, ਸੌਰੀ, 95,000 ਦੀਆਂ ਇਕੱਠੀਆਂ ਦੇ ਦਾਂਗੇ।
ਸੱਤ
ਸੱਤ ਵੱਛੀਆਂ, ਕੈਮਰਾ ਮਾਰੋ, ਟੌਪ ਦੀ ਬਰੀਡ ਆ ਸੱਤੇ। ਤਾਂ ਇੱਕ ਵੀ ਦੋ ਗੱਭਣਾਂ ਨਿਕਲੀਆਂ ਬੱਲੇ ਬੱਲੇ ਵਿੱਚੋਂ।
ਸੱਤ ਵੱਛੀਆਂ ਬਾਈ ਕਹਿੰਦਾ ਵਾ 95,000, ਵਿੱਚ ਹੀ ਕੱਟੀ ਜਾਣ ਦੇ।
ਕੱਟੀ ਵਿੱਚ ਹੀ?
ਹਾਂ, ਕੱਟੀ ਵੀ ਵਿੱਚ ਹੀ ਜਾਣ ਦੇ।
ਕੱਟੀ ਵਿੱਚ ਵਾਲਾ ਕੰਮ ਨਾ ਕਰ ਯਾਰ।
ਦੱਸ ਕਿੰਨੇ ਦੀ ਸੀ ਵਿੱਚੇ ਕੱਟੀ?
ਤੇ ਕੱਟੀ ਦਾ ਅੱਡ ਕਰ ਲਾਂਗੇ ਨਾਲ ਹੀ।
ਚੱਲ ਮਾਣ ਤਾਣ ਹੋ ਜਾਊਗਾ।
ਹਾਂ, ਮਾਣ ਤਾਣ ਕਰਾਂਗੇ।
ਮਾਣ ਤਾਣ ਕਰ ਦਾਂਗੇ, ਠੀਕ ਆ। 95,000 ਦੀਆਂ ਸੱਤ ਵੱਛੀਆਂ ਤੇ ਜੇ ਕੱਟੀ ਲੈਣੀ ਮਾਣ ਤਾਣ ਵਿੱਚੋਂ ਬਾਈ ਕਹਿੰਦਾ ਕਰ ਦਾਂਗੇ, ਕੱਟੀ ਦੀ ਕੀਮਤ ਪਲੱਸ ਲੱਗੂਗੀ 95,000 ਤੋਂ। ਬਾਕੀ ਰੰਗ ਪ੍ਰਿੰਟ ਹਨਾ ਬਾਈ ਪੂਰੇ ਚੰਗੇ ਆ।
ਹਾਂਜੀ ਹਾਂਜੀ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।